ਲਓ ਅੱਜ ਤੁਹਾਨੂੰ ਦਿਖਾਉਣੇ ਆ ਵੀ ਕੈਨੇਡਾ ਦੇ ਢਾਬੇ। ਮੰਨ ਲਾ ਜਿਵੇਂ ਆਪਣੇ ਟਰੱਕ ਚੱਲਦੇ ਆ ਨਾ ਮੇਨ ਰੋਡਾਂ ਤੇ, ਤੇ ਆਪਣੇ ਢਾਬੇ ਹੁੰਦੇ ਆ, ਤਾਂ ਆਹ ਜਿਹੜਾ ਹੈਗਾ ਇਹ ਢਾਬਾ ਹੀ ਆ, ਇਹਨੂੰ ਔਨ ਰੂਟ ਕਹਿ ਦਿੰਦੇ ਇੱਧਰਲੇ ਪਾਸੇ। ਤਾਂ ਬੇਸਿਕਲੀ ਕੀ ਆ ਵੀ ਮੰਨ ਲਾ ਜਿਵੇਂ ਆਹ ਸਾਰਾ ਮੇਨ ਹਾਈਵੇ ਆ ਤੇ ਇੱਥੇ ਆ ਕੇ ਟਰੱਕਾਂ ਵਾਲੇ ਰੁਕ ਜਾਂਦੇ ਆ ਭਰਾ ਆਪਣੇ, ਹਨਾ। ਤਾਂ ਉਹ ਪਿੱਛੋਂ ਤੱਕ ਇਹਨਾਂ ਦਾ ਰਹਿਣ ਪੈਣ ਨੂੰ, ਖੜ੍ਹਨ ਨੂੰ ਥਾਂ ਬਣਾਇਆ ਹੁੰਦਾ। ਤੇ ਉਹ ਤੋਂ ਬਿਨਾਂ ਮੰਨ ਲਾ ਇੱਥੇ ਅਗਲੇ ਨੇ ਜੇ ਆਪਦਾ ਤੇਲ ਪਾਉਣਾ ਜਾਂ ਕੋਈ ਗੈਸ ਪਾਉਣੀ ਹੈ ਨਾ, ਤਾਂ ਉਹ ਇੱਥੋਂ ਵਿੱਚੇ ਪੰਪ ਹੈ ਤੇ ਵਿੱਚ ਆ ਚਾਹ ਵਾਲੇ ਤਾਂ ਇੱਥੇ ਦੋ ਹੀ ਚੱਲਦੇ ਆ, ਬਾਹਲੇ ਤਾਂ ਆਹੀ ਚੱਲਦਾ ਟਿਮ ਹਾਰਟਨ ਤੇ ਸਟਾਰਬਕ, ਹੈ ਨਾ। ਉਹ ਇੱਥੇ ਚਾਹ ਪਾਣੀ ਲੋਕ ਜ਼ਿਆਦਾਤਰ ਇੱਥੇ ਇਹੀ ਹੈ ਵੀ ਇੰਨਾ ਸਮਾਂ ਨਹੀਂ ਹੁੰਦਾ, ਲੋਕ ਜਾਂਦੇ ਜਾਂਦੇ ਹੀ ਬਸ ਡਰਾਈਵ ਥਰੂ ਹੀ ਕਰਦੇ ਵੀ ਲਿਆ ਤੇ ਲੰਘ ਗਏ। ਉਹ ਤੋਂ ਬਿਨਾਂ ਖਾਣ ਪੀਣ ਨੂੰ ਆਹ ਮਾਰਕੀਟ ਜਿਹੀ ਬਣੀ ਆ, ਵੈਂਡੀ ਵੂੰਡੀ, ਆਹ ਵੀ ਬੁੜੀ ਜਿਹੀ ਵਾਹਵਾ ਦੇਖੀ ਮੈਂ ਇੱਥੇ। ਤੇ ਇੱਥੇ ਇਹ ਪਲਾਜ਼ੇ ਪਲੂਜ਼ੇ 'ਚ ਜੇ ਕਿਸੇ ਨੇ ਸ਼ਾਪਿੰਗ ਕਰਨੀ ਆ ਜਾਂ ਕੋਈ ਬ੍ਰੇਕਫਾਸਟ ਜਾਂ ਕੋਈ ਹੋਰ ਚੀਜ਼ ਖਾਣ ਪੀਣ ਵਾਲਾ ਲੈਣਾ ਤਾਂ ਉਹ ਲੈ ਲੈਂਦੇ ਆ। ਤੇ ਮੇਨ ਇੱਧਰ ਜਿਹੜਾ ਹੈਗਾ ਔਨ ਰੂਟਾਂ ਦਾ ਬਹੁਤ ਫਾਇਦਾ, ਕਿਉਂਕਿ ਬਹੁਤ ਲੰਮਾ ਚੱਲਣਾ ਪੈਂਦਾ, ਤਾਂ ਫਿਰ ਉਹ ਇੱਥੇ ਰੁਕ ਕੇ ਨਾਲੇ ਆਪਣੀਆਂ ਬੈਲਟਾਂ ਬੂਲਟਾਂ ਚੈੱਕ ਕਰ ਲੈਂਦਾ, ਬਾਕੀ ਟਰੱਕ ਦਾ ਸਾਜ਼ੋ ਸਮਾਨ। ਇਕੱਲੇ ਟਰੱਕਾਂ ਵਾਲੇ ਨਹੀਂ, ਮੰਨ ਲਓ ਜਿਵੇਂ ਮੰਨ ਲਓ ਕਾਰਾਂ ਕੂਰਾਂ ਵਾਲੇ ਹੁਣ, ਜੋ ਵੀ ਬੰਦਾ ਡਰਾਈਵ ਕਰਦਾ, ਮੰਨ ਲਾ ਆਪਾਂ ਹੁਣ ਆਟਵਾ ਤੋਂ ਆਏ ਆ ਤੇ ਜਾਣਾ ਸੀਗਾ ਇੱਧਰ ਨੂੰ ਬਰੈਂਪਟਨ ਨੂੰ, ਸੋ ਇੱਥੇ ਰੁਕ ਕੇ ਬੰਦਾ ਚਾਹ ਪਾਣੀ ਪੀ ਲੈਂਦਾ ਤੇ ਹੋਰ ਵੀ ਜੇ ਕੋਈ ਸਾਜ਼ੋ ਸਮਾਨ ਲੈਣਾ ਉਹ ਵੀ ਠੀਕ ਹੈ, ਹਨਾ। ਸੋ ਇਦਾਂ ਦਾ ਹੈਗਾ ਭਾਈ ਇਹਨਾਂ ਦਾ ਲਾਈਫ ਸਟਾਈਲ ਲੋਕਾਂ ਦਾ, ਠੀਕ ਹੈ। ਤੇ ਆਹ ਚੀਜ਼ ਦੇਖ ਕੇ ਵੀ ਕੈਨੇਡਾ ਦੇਖਣ ਨੂੰ ਬੜਾ ਸੋਹਣਾ ਤੇ ਬਿਜ਼ੀ ਲਾਈਫ ਆ ਭਾਈ, ਭੁੱਖਾ ਰਹਿਣ ਨਹੀਂ ਦਿੰਦਾ, ਵਿਹਲੇ ਬਹਿਣ ਨਹੀਂ ਦਿੰਦਾ ਤੇ ਲਗਾਤਾਰ ਲੋਕ ਆ। ਉਹ ਦੇਖੋ, ਇਹ ਲਗਭਗ ਟਰੱਕਾਂ ਦੇ 90-95% ਸਾਡੇ ਭਰਾ ਹੀ ਹੁੰਦੇ ਆ, ਪੰਜਾਬੀ ਹੁੰਦੇ ਆ, ਠੀਕ ਆ। ਤੇ ਜਾਂਦੇ ਆ ਸ਼ੌਕ ਤੇ ਉੱਧਰੋਂ ਜਾਈ ਜਾਂਦੇ ਆ। ਮੰਨ ਲਾ ਜਿਹੜਾ ਮੇਰੇ ਵਰਗਾ ਕੋਈ ਥੱਕ ਗਿਆ, ਉਹਨੇ ਕਹਿਣਾ ਯਾਰ ਰੋਕ ਹੀ ਲੱਗੇ, ਹਨਾ। ਸੋ ਜਿਹੜੇ ਲੰਮੇ ਆ ਤਾਂ ਇਹਨਾਂ ਦੀ ਜਿਹੜੀ ਡਿਸਟੈਂਸ ਆ 80-80 ਕਿਲੋਮੀਟਰ, 100-100 ਕਿਲੋਮੀਟਰ ਤੋਂ ਬਾਅਦ ਇਹ ਆਉਂਦਾ। ਆਪਣੇ ਵੀ ਬਿਲਕੁਲ ਇਦਾਂ ਹੀ ਔਨ ਰੂਟ ਬਣੇ ਹੋਏ ਆ। ਜੇ ਦੇਖੋ ਪੂਰਵਾਂਚਲ ਹਾਈਵੇ ਆ ਜਿਹੜਾ, ਜਾਂ ਆਪਾਂ ਅੱਗੇ ਦਿੱਲੀ ਤੋਂ ਲਖਨਊ ਨੂੰ ਜੋੜਨ ਵਾਲਾ, ਉੱਥੇ ਵੀ 100-100 ਕਿਲੋਮੀਟਰ ਬਾਅਦ ਔਨ ਰੂਟ ਹੀ ਆਉਂਦੇ ਆ, ਠੀਕ ਹੈ। ਸੋ ਇਦਾਂ ਜਿਹੜੇ ਹੈਗੇ ਆ ਵਿਕਸਿਤ ਦੇਸ਼ ਹੈ, ਠੀਕ ਆ, ਆਪਾਂ ਵਿਕਾਸਸ਼ੀਲ ਹੈ। ਸੋ ਆਪਣੇ ਅਪਰਚੁਨਿਟੀਆਂ ਅਜੇ ਵਾਧੂ ਹੈ ਤੇ ਮੰਨ ਲਾ ਇਹੀ ਸਾਰਾ ਕੁਝ ਆਪਣੇ ਇੰਡੀਆ 'ਚ ਹੋਣਾ ਹੌਲੀ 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 ਹੌਲੀ। ਹੁਣ ਆਪਣੇ ਹੀ ਬਣੀ ਜਾਂਦਾ, ਪਲਾਜ਼ੇ ਬਣ ਗਏ ਆ ਲਗਭਗ, ਔਨ ਰੂਟ ਬਣੀ ਜਾਂਦੇ ਆ। ਸੋ ਵੱਡੀਆਂ ਚੀਜ਼ਾਂ, ਪਰ ਢਾਬਿਆਂ ਵਾਲਾ ਨਜ਼ਾਰਾ ਨਹੀਂ ਗਾ। ਇੱਥੇ ਜਿਹੜੀਆਂ ਚਾਹਾਂ ਸਾਰੀਆਂ ਮਸ਼ੀਨਾਂ ਵਾਲੀਆਂ ਹੀ ਆ, ਆਪਣੇ ਆਪ ਵੀ ਵਾਲ ਵਾਲ ਕੇ ਦੇਣ, ਠੀਕ ਹੈ। ਤੇ ਮੰਨ ਲਾ ਬੰਦੇ ਨੂੰ ਪਹਿਲਾਂ ਚਾਅ ਹੁੰਦਾ ਵੀ ਟਿਮ ਹਾਰਟਨ ਪੀਵਾਂਗੇ, ਤੇ ਪਰ ਇੱਥੋਂ ਦਾ ਨੱਕ ਮੁੜਿਆ ਪਿਆ ਲੋਕਾਂ ਦਾ। ਕਾਰਨ ਉਹੀ ਮਸ਼ੀਨਾਂ ਵਾਲੀਆਂ ਚਾਹਾਂ, ਬਸ ਉਹ ਵੀ ਬਸ ਜਾਂਦੇ ਜਾਂਦੇ ਰੱਖ ਲੈਣੀ ਆ ਕੋਈ ਸਮਾਲ, ਮੀਡੀਅਮ, ਲਾਰਜ ਕਰਕੇ ਤੇ ਗਾਂਹ ਜਾਈ ਜਾਣਾ ਤੇ ਇਦਾਂ ਅੱਗੇ ਅੱਗੇ ਚੱਲੀ ਜਾਣਾ, ਹਨਾ। ਸੋ ਪਰ ਟਰੱਕਿੰਗ ਦੇ ਵਿੱਚ ਬਹੁਤ ਜ਼ਿਆਦਾ ਪੰਜਾਬੀ ਨੇ, ਠੀਕ ਹੈ। ਤੇ ਇੱਕ ਇੱਕ ਟਰੱਕ ਮਗਰ ਦੋ ਦੋ ਕੰਟੇਨਰ ਵੀ ਪਾਏ ਹੁੰਦੇ ਆ।
ਹਾਂ, ਇਹ ਲੱਗਦਾ ਤਾਂ ਉਹ ਜਿਹੜਾ ਹੈ ਕੀ ਹੈ, ਪਰ ਕਹਿੰਦਾ ਇਹ ਦੋ ਦੋ ਵੀ ਹੈ ਬਾਈ। ਸੋ ਬੜੀ ਮਿਹਨਤ ਨਾਲ ਬੰਦਿਆਂ ਨੇ ਜਿਹੜਾ ਹੈਗਾ ਪਿੰਡਾਂ 'ਚ ਆਪਣੇ ਟੂਰਨਾਮੈਂਟ ਜਿਹੜੇ ਹੁੰਦੇ ਆ ਜਾਂ ਕੋਈ ਕਿਸੇ ਦੀ ਮਦਦ ਕਰਦੇ ਆ ਬਾਈ, ਕੈਨੇਡਾ ਵਾਲੇ ਬਹੁਤ ਮਿਹਨਤ ਕਰਕੇ ਚੱਲਦੇ ਆ। ਤੇ ਕੈਨੇਡਾ ਤੇ ਅੱਜ ਵੀ ਮੈਨੂੰ ਤਾਂ ਲੱਗਦਾ ਇੰਗਲੈਂਡ ਦਾ ਰਾਜ ਹੀ ਹੈ, ਜਿਹੜਾ ਹਿਸਾਬ ਨਾਲ ਸਾਰੇ ਝੰਡੇ ਝੁੰਡੇ ਇਹਨਾਂ ਦੇ, ਸਿੱਕੇ ਇਹਨਾਂ ਦੇ ਹਨ। ਸੋ ਇਦਾਂ ਦੇਖ ਲਓ, ਗੋਰੇ ਕੱਢੇ, ਗੋਰਿਆਂ ਕੋਲੇ ਫੇਰ ਆ ਗਏ, ਠੀਕ ਹੈ। ਤੇ ਉਧਰਲੇ ਪਾਸੋਂ ਦੇਖ ਲਾ, ਟਰੱਕਾਂ ਵਾਲੇ ਫੇਰ ਲਾਈ ਜਾਂਦੇ ਉਧਰ ਪਿੱਛੇ, ਕੋਈ ਖੜ ਕੇ ਅੱਧਾ ਘੰਟਾ, ਘੰਟਾ। ਤੇ ਇਦਾਂ ਦੀ ਜ਼ਿੰਦਗੀ ਹੈ, ਬਿਜ਼ੀ ਜ਼ਿੰਦਗੀ ਹੈ ਬਾਈ, ਠੀਕ ਹੈ। ਸੋਸ਼ਲ ਲਾਈਫ ਘੱਟ ਹੈ, ਆਰਥਿਕ ਤੌਰ ਤੇ ਤੁਹਾਨੂੰ ਬਹੁਤ ਅਮੀਰ ਕਰ ਸਕਦਾ, ਠੀਕ ਹੈ। ਤੇ ਫਿਰ ਘਰਾਂ ਦੀਆਂ ਕਰਜ਼ਾਂ ਕੱਢਣ ਵਾਸਤੇ ਫਿਰ ਜਿਹੜਾ ਹੈਗਾ ਪੰਜਾਬ ਦੇ ਜਾਇਆਂ ਨੂੰ ਭਾਈ 12,000 ਕਿਲੋਮੀਟਰ ਦੂਰ ਆ ਕੇ ਫਿਰ ਇੱਥੇ ਮਿਹਨਤਾਂ ਕੀਤੀਆਂ ਬੰਦਿਆਂ ਨੇ, ਫਿਰ ਜਾ ਕੇ ਪਿੰਡਾਂ 'ਚ ਕੋਠੀਆਂ ਪਾਈਆਂ, ਭਾਵੇਂ ਰਹਿਣ ਨੂੰ ਨਸੀਬ ਨਹੀਂ ਹੋਇਆ, ਪਰ ਚੱਲੀ ਜਾਂਦਾ ਇਹ ਸਾਰਾ ਕੁਛ।